Live Punjabi T V ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਵੱਡੀ ਖਬਰ Amritsar ਤੋਂ ਸਾਹਮਣੇ ਆ ਰਹੀ ਹੈ। Amritsar ਦੇ ਵਿੱਚ ਇਸ ਵਕਤ ਵੱਡਾ ਧਮਾਕਾ ਹੋਇਆ ਹੈ। ਜੀਐਸ ਰਿਸੋਰਟ ਦੇ ਵਿੱਚ ਤਿੰਨ ਸਿਲੰਡਰਾਂ ਦੇ ਵਿੱਚ Blast ਹੋਣ ਕਾਰਨ ਰਿਸੋਰਟ ਦੇ ਵਿੱਚ ਅੱਗ ਲੱਗ ਗਈ ਅਤੇ ਕਾਰਨਾਂ ਦਾ ਹੁਣ ਤੱਕ ਪਤਾ ਨਹੀਂ ਲੱਗ ਸਕਿਆ ਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਪਰ ਉੱਥੇ ਹੀ FireBrigade ਦੇ ਮੁਲਾਜ਼ਮਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਨੂੰ ਜਾਣਕਾਰੀ ਮਿਲੀ ਸੀ ਕਿ ਜੀਐਸ ਰਿਸੋਰਟ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ FireBrigade ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਉਹਨਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਸਥਾਨਕ ਲੋਕਾਂ ਦੀ ਮਦਦ ਦੇ ਨਾਲ FireBrigade ਦੇ ਮੁਲਾਜ਼ਮਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। Amritsar ਤੋਂ ਇਹ ਵੱਡੀ ਖਬਰ ਹੈ। Amritsar ਦੇ ਜੀਐਸ ਰਿਸੋਰਟ ਦੇ ਵਿੱਚ ਅਚਾਨਕ ਤਿੰਨ ਸਿਲੰਡਰਾਂ ਦੇ ਵਿੱਚ Blast ਹੁੰਦਾ ਹੈ, ਜਿਸ ਕਾਰਨ ਜੀਐਸ ਰਿਸੋਰਟ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ। ਦੱਸਦੇ ਹੈ ਕਿ ਰਿਸੋਰਟ ਦੇ ਵਿੱਚ ਪਿਆ ਸਮਾਨ ਸੜ ਕੇ ਸਵਾਹ ਹੋ ਗਿਆ, ਤਾਂ ਉੱਥੇ ਹੀ ਸਥਾਨਕ ਲੋਕਾਂ ਦੀ ਮਦਦ ਦੇ ਨਾਲ FireBrigade ਦੇ ਮੁਲਾਜ਼ਮਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। Amritsar ਦੇ ਵਿੱਚ ਵੱਡਾ ਧਮਾਕਾ ਹੋਇਆ, ਇਸ ਵਕਤ ਦੀ ਵੱਡੀ ਖਬਰ ਹੈ। Amritsar ਦੇ ਜੀਐਸ ਰਿਸੋਰਟ ਦੇ ਵਿੱਚ ਅੱਗ ਲੱਗੀ ਹੈ। ਤਿੰਨ ਸਿਲੰਡਰਾਂ ਦੇ ਵਿੱਚ ਅਚਾਨਕ Blast ਹੋ ਜਾਂਦਾ, ਜਿਸ ਕਾਰਨ ਰਿਸੋਰਟ ਦੇ ਵਿੱਚ ਅੱਗ ਲੱਗ ਜਾਂਦੀ ਹੈ ਅਤੇ ਇਸ ਤੋਂ ਬਾਅਦ ਸਥਾਨਕ ਲੋਕ ਜਿਹੜੇ ਨੇ ਉਹ FireBrigade ਨੂੰ ਸੂਚਿਤ ਕਰਦੇ ਨੇ ਅਤੇ ਇਤਲਾਹ ਮਿਲਣ ਤੋਂ ਬਾਅਦ FireBrigade ਦੀਆਂ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ ਤੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ FireBrigade ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ। ਪਰ ਉੱਥੇ ਹੀ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ, ਪਰ ਕੁਝ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਵੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਕਿ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਭਾਜੀ, ਦਸ ਵੱਜ ਕੇ ਬਾਈ ਮਿੰਟ ਤੇ ਆਪਾਂ ਨੂੰ ਹੈੱਡਕੁਆਟਰ ਤੋਂ ਇਤਲਾਹ ਮਿਲੀ ਕਿ G S resort Verka bypass Escort hospital ਦੇ ਸਾਹਮਣੇ ਅੱਗ ਲੱਗੀ ਹੈ ਰਿਜ਼ੋਰਟ ਵਿੱਚ। ਅਸੀਂ ਉਸੇ ਟਾਈਮ ਆਪਣੀ ਗੱਡੀ ਜਿਹੜੀ ਹੈ ਮੂਵ ਕਰ ਲਈ ਇੱਧਰ ਨੂੰ। ਜਦੋਂ ਆਏ ਤਾਂ ਅਸੀਂ ਵੇਖਿਆ ਵੀ ਬਹੁਤ ਜ਼ਿਆਦਾ ਭਿਆਨਕ ਅੱਗ ਸੀ ਤੇ ਆਹ ਤਿੰਨ ਸਿਲੰਡਰ ਵੀ Blast ਹੋਏ ਹੈ ਤੇ ਸਾਡੇ ਨਾਲ ਸਿਵਲ ਸੁਸਾਇਟੀ FireBrigade ਵਾਲੇ ਜਿਹੜੇ ਵਲੰਟੀਅਰ ਹੈਗੇ, ਉਹਨਾਂ ਮੁੰਡਿਆਂ ਨਾਲ ਕੰਮ ਕੀਤਾ। ਬੇਰੀਗੇਟ ਫਾਇਰ ਸਟੇਸ਼ਨ ਤੋਂ ਫਾਇਰ ਟੈਂਡਰ ਆਇਆ ਜੀ ਤੇ ਸਿਵਲ ਲਾਈਨ ਫਾਇਰ ਸਟੇਸ਼ਨ ਤੋਂ ਫਾਇਰ ਟੈਂਡਰ ਆਇਆ ਤੇ ਅੱਗ ਤੇ ਅਸੀਂ ਕੰਟਰੋਲ ਕਰ ਲਿਆ। ਤੁਹਾਡੇ ਸਾਹਮਣੇ ਹੁਣ ਅੱਗ ਜਿਹੜੀ ਹੈ ਬਿਲਕੁਲ ਸ਼ਾਂਤ ਹੈ ਤੇ ਧੂੰਆਂ ਧਾਵਾਂ ਨਿਕਲਣ ਨੂੰ ਥੋੜ੍ਹਾ ਟਾਈਮ ਲੱਗੇਗਾ।
ਸਰ, ਅੱਗ ਦਾ ਕਾਰਨ ਪਤਾ ਲੱਗਾ, ਕਿਸ ਤਰ੍ਹਾਂ ਅੱਗ ਲੱਗੀ?
ਨਹੀਂ ਜੀ, ਹਾਲੇ ਕੋਈ ਕਾਰਨ ਦਾ ਪਤਾ ਨਹੀਂ ਲੱਗਾ ਜੀ, ਪਰ ਜਿਸ ਤਰ੍ਹਾਂ ਇਹ ਸਿਲੰਡਰ Blast ਹੋਏ ਹੈ ਆ ਤਿੰਨ ਤੁਹਾਡੇ ਸਾਹਮਣੇ, ਤੇ ਹਾਲੇ ਅੰਦਰ ਪਤਾ ਨਹੀਂ ਚੱਲ ਰਿਹਾ ਵੀ ਕਿੰਨੇ ਸਿਲੰਡਰ ਹੋਰ ਹੈ। ਉਹ ਜਦੋਂ ਅੰਦਰ ਕੂਲਿੰਗ ਪੂਰੀ ਹੋਏਗੀ, ਫਿਰ ਜਾ ਕੇ ਅੰਦਰ ਵੇਖਾਂਗੇ ਜੀ।
ਇਹ ਸਟੋਰ ਸੀ, ਕੀ ਸੀਗਾ?
ਇਹ ਸਰ ਸਾਰਾ ਕੁਝ ਵਿੱਚੇ ਸੀ, ਕਿਚਨ ਵੀ ਇਹਨਾਂ ਦਾ, ਸਟੋਰ ਵੀ, ਡੀਜੇ ਸਮਾਨ ਬਹੁਤ ਜ਼ਿਆਦਾ ਇਹਨਾਂ ਨੇ ਸਟਾਕ ਕੀਤਾ ਅੰਦਰ, ਘਿਓ ਦੇ ਪੀਪੇ ਹੈ ਤੇ
ਇਹ ਐਸਜੀ ਵਾਲਿਆਂ ਦਾ ਜੀ?
ਹਾਂਜੀ।
ਜੀ ਐਸ ਵਾਲਿਆਂ
ਕਿੰਨੀਆਂ ਗੱਡੀਆਂ ਲੱਗੀਆਂ FireBrigade ਦੀਆਂ ਤੇ ਹਲੇ ਤੱਕ ਅੱਗ ਤੇ ਪਾਇਆ ਗਿਆ ਕਾਬੂ?
ਤਿੰਨ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਇਸ ਟਾਈਮ ਮੌਕੇ ਤੇ ਜੀ, ਅੱਗ ਤੇ ਕੰਟਰੋਲ ਪਾਇਆ ਇਹਨਾਂ ਨੇ। ਇੱਕ ਗੱਡੀ ਆਪਣੀ ਪਾਣੀ ਭਰਨ ਗਈ ਹੈ ਜੀ ਆਪਣੇ ਖੰਨਾ ਪੇਪਰ ਮਿਲ।
ਤੇ ਪੁਲਿਸ ਅਧਿਕਾਰੀ ਪਹੁੰਚੇ ਮੌਕੇ ਤੇ?
ਨਹੀਂ, ਇਸ ਟਾਈਮ ਤਾਂ ਫਿਲਹਾਲ ਕੋਈ ਨਹੀਂ।
ਕੋਈ ਜਾਨੀ ਮਾਨੀ ਨੁਕਸਾਨ?
ਨਹੀਂ ਜੀ ਨਹੀਂ, ਕੋਈ ਨਹੀਂ ਹਾਲੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.